ਦੁਨੀਆ ਦੀ ਅਜਿਹੀ ਥਾਂ ਜਿੱਥੇ ਵਿਕਦੀਆਂ ਨੇ ਲੜਕੀਆਂ। ਕੀ ਮਾਪੇ ਮਜਬੂਰ ਨੇ? ਕੀ ਕਾਨੂੰਨ ਇਸ ਦੀ ਇਜਾਜ਼ਤ ਦਿੰਦਾ ਹੈ? ਸਰਕਾਰ ਦਿੰਦੀ ਹੈ ਲੜਕੀਆਂ ਦੀ ਮੰਡੀ ਲਗਾਉਣ ਦੀ ਇਜਾਜ਼ਤ। ਦੁਨੀਆ ਦੀ ਅਜਿਹੀ ਥਾਂ ਜਿੱਥੇ ਮਾਪੇ ਵੇਚ ਦਿੰਦੇ ਨੇ ਆਪਣੀਆਂ ਲਾਡਲੀਆਂ ਨੂੰ। ਅਨਾਜ ਮੰਡੀ, ਸਬਜ਼ੀ ਮੰਡੀ ਤੇ ਕਈ ਮੰਡੀਆਂ ਦੇ ਬਾਰੇ ਤੁਸੀਂ ਸੁਣਿਆ ਹੋਣਾ, ਪਰ ਕੀ ਤੁਸੀਂ ਸੁਣਿਆ ਹੈ ਬ੍ਰਾਈਡ ਮੰਡੀ ਦੇ ਬਾਰੇ? ਜੀ ਹਾਂ, ਬ੍ਰਾਈਡ ਮੰਡੀ ਯਾਨੀ ਲਾੜੀਆਂ ਦੀ ਮੰਡੀ, ਜਾਂ ਤੁਸੀਂ ਕਹਿ ਦਿਓ ਪਤਨੀਆਂ ਦੀ ਮੰਡੀ। ਇਹ ਉਹ ਮੰਡੀ ਹੈ ਜਿੱਥੇ ਖੁਦ ਮਾਪੇ ਆਪਣੀ ਲੜਕੀਆਂ ਦੀ ਬੋਲੀ ਲਗਾਉਂਦੇ ਨੇ। ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਧੀ ਨੂੰ ਧਿਆਉਂਦੇ ਨੇ, ਘਰ ਦੀਆਂ ਧੀਆਂ ਨੂੰ ਘਰ ਦੀ ਇੱਜ਼ਤ ਸਮਝਿਆ ਜਾਂਦਾ ਹੈ। ਸਾਡੇ ਸਮਾਜ 'ਚ ਅਜਿਹੀਆਂ ਗੱਲਾਂ ਨੂੰ ਪਾਪ ਕਿਹਾ ਜਾਂਦਾ ਹੈ, ਪਰ ਜਿਸ ਮੰਡੀ ਦੀ ਮੈਂ ਗੱਲ ਕਰ ਰਹੀ ਹਾਂ, ਉੱਥੇ ਇਸ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਸੈਲੀਬ੍ਰੇਟ ਕਰਦੇ ਨੇ। ਕੁਆਰੀਆਂ, ਵਿਧਵਾ, ਹਰ ਤਰ੍ਹਾਂ ਦੀਆਂ ਲੜਕੀਆਂ ਇਸ ਮੰਡੀ 'ਚ ਸ਼ਾਮਲ ਹੁੰਦੀਆਂ ਨੇ ਤੇ ਲਗਾਈ ਜਾਂਦੀ ਹੈ ਬੋਲੀ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਥੇ ਮਾਪਿਓ ਦੀ ਮਜਬੂਰੀ ਹੋਏਗੀ। ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਕੀ ਹੈ ਵਜ੍ਹਾ। ਸੁਣਨ 'ਚ ਇਹ ਬੜੀ ਸ਼ਰਮਨਾਕ ਗੱਲ ਹੈ, ਪਰ ਸੱਚ ਹੈ। ਧੀਆਂ ਨੂੰ ਵੇਚਣ ਲਈ ਮਾਪਿਓ ਮਜਬੂਰ ਨਹੀਂ ਹਨ, ਬਲਕਿ ਖੁਸ਼ੀ ਨਾਲ ਆਪਣੀ ਧੀ ਦੀ ਬੋਲੀ ਲਗਾਉਂਦੇ ਨੇ। ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਇਸ ਰਿਵਾਜ ਦੇ ਵਿੱਚ ਦਖਲ ਅੰਦਾਜ਼ੀ ਬਿਲਕੁਲ ਨਹੀਂ ਕਰਦਾ ਹੈ। ਕਾਨੂੰਨ ਦੀ ਕੋਈ ਸ਼ਰਤ ਨਹੀਂ ਹੈ। ਕਾਨੂੰਨ ਵੀ ਇਸ ਰਿਵਾਜ 'ਚ ਦਖਲ ਅੰਦਾਜ਼ੀ ਨਹੀਂ ਕਰਦਾ। ਇਸ ਮੰਡੀ 'ਚ ਉਂਝ ਬੋਲੀ ਲਗਾਈ ਜਾਂਦੀ ਹੈ ਜਿਵੇਂ ਕੋਈ ਕੀਮਤੀ ਚੀਜ਼ ਵੇਚੀ ਜਾਂਦੀ ਹੋਵੇ। ਬੋਲੀ ਲਗਾਉਂਦੇ ਹੋਏ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ। ਬੋਲੀ ਲਾੜੀ ਨੂੰ ਯਾਨੀ ਲੜਕੀ ਨੂੰ ਦੇਖ ਕੇ ਲਗਾਈ ਜਾਂਦੀ ਹੈ। ਜਿਵੇਂ ਕੋਈ ਕੁਆਰੀ ਲੜਕੀ ਹੈ, ਉਸ ਦੀ ਕੀਮਤ ਵੱਧ ਹੋਏਗੀ ਤੇ ਜੇਕਰ ਲੜਕੀ ਤਲਾਕਸ਼ੁਦਾ ਵਿਧਵਾ ਹੈ ਤਾਂ ਉਸ ਦੀ ਕੀਮਤ ਘੱਟ ਹੋਏਗੀ। ਇਸ ਮੰਡੀ 'ਚ ਮਾਪਿਓ ਆਪਣੀ ਧੀ ਨੂੰ ਤਿਆਰ ਕਰਕੇ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਬੋਲੀ। ਹਰ ਲੜਕੀ ਦੀ ਇੱਕ ਕੀਮਤ ਰੱਖੀ ਜਾਂਦੀ ਹੈ ਤੇ ਕੀਮਤ ਤੈਅ ਕਰਦੀ ਹੈ ਉਸ ਲੜਕੀ ਦਾ ਕੁਆਰਾ ਹੋਣਾ। ਜੇਕਰ ਲੜਕੀ ਕੁਆਰੀ ਹੈ ਤਾਂ ਉਸ ਦੀ ਕੀਮਤ ਵੱਧ ਹੋਏਗੀ, ਜੇਕਰ ਲੜਕੀ ਵਿਧਵਾ ਜਾਂ ਤਲਾਕਸ਼ੁਦਾ ਹੈ ਤਾਂ ਉਸ ਦੀ ਕੀਮਤ ਘੱਟ ਹੋਏਗੀ। ਇਸ ਮੰਡੀ 'ਚ ਮਾਪਿਓ ਆਪਣੀ ਲੜਕੀ ਨੂੰ ਸਜਾ ਕੇ ਲਿਆਉਂਦੇ ਨੇ ਤੇ ਲੜਕੇ ਆਪਣੀ ਮਨਪਸੰਦ ਲੜਕੀ ਨੂੰ ਖਰੀਦ ਕੇ ਲੈ ਕੇ ਜਾਂਦੇ ਨੇ। ਇਸ ਮੰਡੀ ਦੇ ਕੁਝ ਨਿਯਮ ਤੇ ਕਾਨੂੰਨ ਵੀ ਨੇ, ਜਿਸ ਤਹਿਤ ਖਰੀਦੀ ਗਈ ਲੜਕੀ ਨੂੰ ਲੜਕਾ ਵਿਆਹ ਕੇ ਆਪਣੀ ਪਤਨੀ ਬਣਾਏਗਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿੱਥੇ ਦਾ ਰਿਵਾਜ ਹੈ। ਤੁਹਾਨੂੰ ਦੱਸ ਦਿੰਦੀ ਹਾਂ, ਇਹ ਰਿਵਾਜ ਬੁਲਗਾਰੀਆ ਦਾ ਹੈ। ਇਹ ਮੰਡੀ ਬੁਲਗਾਰੀਆ ਦੇ ਵਿੱਚ ਲੱਗਦੀ ਹੈ, ਜਿੱਥੇ ਮਾਪੇ ਆਪਣੀ ਲੜਕੀ ਨੂੰ ਸਜਾ ਕੇ ਲਿਆਉਂਦੇ ਨੇ ਤੇ ਫਿਰ ਲਗਾਈ ਜਾਂਦੀ ਹੈ ਬੋਲੀ। ਬੁਲਗਾਰੀਆ ਦੇਸ਼ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਲੜਕੀਆਂ ਇਸ ਰਿਵਾਜ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਇਹ ਇੱਕ ਮੰਡੀ ਦੀ ਤਰ੍ਹਾਂ ਜਾਪਦਾ ਹੈ, ਜਿੱਥੇ ਮਾਪਿਓ ਆਪਣੀ ਲੜਕੀ ਨੂੰ ਲੈ ਕੇ ਆਉਂਦੇ ਨੇ ਸਜਾ ਕੇ ਤੇ ਉਸ ਤੋਂ ਬਾਅਦ ਫਿਰ ਉਸ ਦੀ ਬੋਲੀ ਲਗਾਈ ਜਾਂਦੀ ਹੈ। ਜਿਸ ਮਾਪਿਓ ਦੀਆਂ ਜ਼ਿਆਦਾ ਧੀਆਂ ਹੋਣ, ਉਹਨਾਂ ਨੂੰ ਸੌਖ ਹੋ ਜਾਂਦੀ ਹੈ, ਜੇ ਗਰੀਬ ਹੋਣ ਤਾਂ ਵੀ ਸੌਖ ਹੋ ਜਾਂਦੀ ਹੈ। ਇਸ ਮੰਡੀ ਦੇ ਵਿੱਚ ਲੜਕੇ ਆਪਣੀ ਮਨਪਸੰਦ ਲੜਕੀ ਨੂੰ ਲੈ ਕੇ ਜਾਂਦੇ ਨੇ ਤੇ ਮਨਚਾਹੀ ਕੀਮਤ ਅਦਾ ਕਰਦੇ ਨੇ, ਜਿਸ ਦੇ ਨਾਲ ਮਾਪਿਓ ਦਾ ਗੁਜ਼ਾਰਾ ਚੰਗਾ ਹੁੰਦਾ ਹੈ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.